ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਇਆ ਹਾਂ ਪਿੰਡ ਭੁਮੱਦੀ। ਇਸ ਪਿੰਡ ਵਿੱਚ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਆ ਜੀ, ਉਹਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਗੁਰਦੁਆਰਾ ਡੇਹਰਾ ਸਾਹਿਬ ਆ ਜੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦਿੱਲੀ ਤੋਂ ਚੰਦੂ ਨੂੰ ਲੈ ਗਏ ਬਿਕਰਮੀ 1675 ਵਿੱਚ ਇਸ ਸਥਾਨ ਤੇ ਆਏ ਸਨ ਤੇ ਇੱਥੇ 42 ਦਿਨ ਠਹਿਰੇ ਸਨ ਤੇ ਭਗਤੀ ਕੀਤੀ ਸੀ। ਸੋ ਇਹ ਸੀ ਇਸ ਇਤਿਹਾਸਕ ਸਥਾਨ ਦਾ ਇਤਿਹਾਸ। ਇਹ ਪਿੰਡ ਆਪਣੇ ਤਹਿਸੀਲ ਖੰਨਾ ਵਿੱਚ ਪੈਂਦਾ। ਜਿਹੜਾ ਸ਼ੇਰ ਸਾਹਿਬ ਸੂਰੀ ਮਾਰਗ ਆ, ਜਿਹਨੂੰ GT road ਕਹਿੰਦੇ ਨੇ, ਆਪਣਾ ਦਿੱਲੀ ਤੋਂ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ, ਉਸ ਰੋਡ ਦੇ ਤੋਂ ਥੋੜ੍ਹਾ ਜਿਹਾ ਹਟਵਾਂ 2-3 ਕਿਲੋਮੀਟਰ ਦੇ ਪਿੱਛੇ ਹਟਵਾਂ ਹੈ ਇਹ ਪਿੰਡ ਆ ਜੀ, ਜਿੱਥੇ ਗੁਰੂ ਸਾਹਿਬ ਜੀ ਆਏ ਸਨ। ਸੋ ਇਸ ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਡੇਹਰਾ ਸਾਹਿਬ, ਕਿਉਂਕਿ ਇੱਥੇ ਗੁਰੂ ਜੀ ਨੇ ਡੇਰਾ ਲਾਇਆ ਸੀ। ਸੋ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਡੇਹਰਾ ਸਾਹਿਬ ਹੈ ਜੀ। ਸੋ 1675 ਬਿਕਰਮੀ ਨੂੰ ਗੁਰੂ ਸਾਹਿਬ ਇੱਥੇ ਆਏ ਸਨ। ਦਿੱਲੀ ਤੋਂ ਚੰਦੂ ਨੂੰ ਲੈ ਕੇ ਇਸ ਸਥਾਨ ਤੇ ਆਏ ਸਨ ਤੇ 42 ਦਿਨ ਇਸ ਸਥਾਨ ਤੇ ਰਹੇ ਸਨ। ਸੋ ਦਰਸ਼ਨ ਕਰੋ ਜੀ ਇਸ ਪਾਵਨ ਪਵਿੱਤਰ ਸਥਾਨ ਦੇ। ਸੋ ਇਹ ਤੀ ਇੱਥੋਂ ਦਾ ਇਤਿਹਾਸ ਜੀ। ਹੁਣ ਤੁਹਾਨੂੰ ਥੜਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਜਿੱਥੇ ਗੁਰੂ ਸਾਹਿਬ ਬਿਰਾਜੇ ਸਨ। ਸੋ ਚਲੋ ਜੀ, ਕਰਾਉਂਦੇ ਆ ਤੁਹਾਨੂੰ ਦਰਸ਼ਨ ਥੜਾ ਸਾਹਿਬ ਦੇ।
ਇਹ ਹੈ ਜੀ ਥੜਾ ਸਾਹਿਬ, ਜਿੱਥੇ ਗੁਰੂ ਜੀ ਬਿਰਾਜੇ ਸਨ। ਸੋ ਦਰਸ਼ਨ ਕਰੋ ਜੀ ਇਸ ਪਵਿੱਤਰ ਸਥਾਨ ਦੇ।